ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਨੱਥੇ ਵਾਲਾ, ਇਹ ਪਿੰਡ ਨੱਥੇ ਵਾਲਾ ਪੁਰਾਣਾ ਹੈ, ਇਹਦੇ ਨਾਲ ਦਾ ਪਿੰਡ ਨੱਥੇ ਵਾਲਾ ਨਵਾਂ ਹੈ। ਇਹ ਦੋ ਛੋਟੇ ਛੋਟੇ ਪਿੰਡ ਹੈ, ਜ਼ਿਲ੍ਹਾ ਫਰੀਦਕੋਟ ਤੇ ਤਹਿਸੀਲ ਕੋਟਕਪੂਰਾ ਇਹਨਾਂ ਨੂੰ ਲੱਗਦੀ ਹੈ। ਨਾਲ ਦੇ ਜੇ ਪਿੰਡਾਂ ਦੀ ਗੱਲ ਕਰੀਏ ਤਾਂ ਸਿਰਸੜੀ, ਨੰਗਲ, ਸਿੱਖਾਂ ਵਾਲਾ ਇਹ ਇਹਦੇ ਆਸ-ਪਾਸ ਦੇ ਪਿੰਡ ਹੈ। ਦੋਨੇ ਸ਼ਹਿਰ ਨੇੜੇ ਰਹਿ ਜਾਂਦੇ ਆ। ਫਰੀਦਕੋਟ ਦੇ ਵੀ ਇਹ ਪਿੰਡ ਨੇੜ ਹੈ ਤੇ ਕੋਟਕਪੂਰੇ ਤੋਂ ਤਾਂ ਮਸਾਂ ਸੱਤ ਅੱਠ ਕਿਲੋਮੀਟਰ ਸਾਈਡ ਤੇ ਹਟਵਾਂ ਪਿੰਡ ਹੋਊਗਾ। ਮਰਾਣੇ ਵਾਲਾ ਬੀੜ ਸੰਧੂ ਗੋਤ ਨਾਲ ਸੰਬੰਧਿਤ ਵੀਰ ਜਾਣਦੇ ਹੋਣਗੇ ਤੇ ਉਹ ਇਹਦੇ ਬਿਲਕੁਲ ਨੇੜੇ ਰਹਿ ਜਾਂਦਾ। ਜਿਹੜੇ ਘਰ ਚੋਂ ਅੱਜ ਵੀਡੀਓ ਬਣਾ ਰਹੇ ਹਾਂ ਦੋਸਤੋ, ਇਹ ਘਰ ਨੇ ਇਹ ਮੰਨਾਂਗੇ ਵੀ ਸਾਡੇ ਏਰੀਏ ਦੇ ਵਿੱਚ ਇੱਕ ਤਾਂ ਨੀਲੀ ਰਾਵੀ ਨਸਲ ਤੇ ਇੱਕ ਜਰਸੀ, ਇਹ ਇਸ ਲੈਵਲ ਦੀ ਪੈਦਾ ਕੀਤੀ ਵੀ ਬਹੁਤ ਸ਼ੌਂਕ ਬਣਿਆ ਤੇ ਮੇਲੇ ਵੀ ਕਈ ਜਿੱਤੇ। ਅੱਜ ਜਿਹੜੀ ਵੀਡੀਓ ਬਣਾ ਰਹੇ ਆ ਇਹਦੇ 'ਚ ਇੱਕ ਇਹ ਬਹੁਤ ਸੋਹਣੀ ਵੈੜ ਬਾਈ ਨੇ ਵਿਕਾਊ ਕੀਤੀ ਹੈ, ਫੁੱਲ ਤਿਆਰੀ ਹੈ ਤੇ ਤਿਆਰੀ ਨਾਲ ਇਹ ਵੀ ਹੈ ਵੀ ਅੱਗੇ ਮੇਲਾ ਜਿਹੜਾ ਉਹ ਪੀਡੀਐਫ ਦਾ ਆ ਰਿਹਾ, ਉਹਦੇ ਵਾਸਤੇ ਵੀ ਇਹਦੀ ਤਿਆਰੀ ਫੁੱਲ ਦਿਸਦੀ ਹੈ, ਕਿਉਂਕਿ ਬਰੀਡ ਕੁਆਲਿਟੀ ਜਿਹੜੀ ਇਹਦੀ ਇਦਾਂ ਦੀ ਹੈ ਵੀ ਇਹਨੂੰ ਇਹ ਜੱਜਮੈਂਟ ਦੇ ਵਿੱਚ ਖੜਨੀ ਹੈ ਵੈੜ ਜਾ ਕੇ। ਪੂਰਾ ਰਿਕਾਰਡ ਮਿਲੂਗਾ ਦੋਸਤੋ ਇਹਦੀਆਂ ਪਿਛਲੀਆਂ ਪੀੜ੍ਹੀਆਂ ਦਾ, ਚੰਗੇ ਸੀਮਨ ਤੋਂ ਗੱਭਣ ਹੈ। ਨਾਲ ਜਿਹੜੀਆਂ ਵੈੜਾਂ ਉਹ ਵੈਸੇ ਕੱਢ ਲਈਆਂ ਬਾਹਰ ਤੇ ਇਹ ਖਾਨਦਾਨ ਤੁਹਾਨੂੰ ਦਿਖਾਉਣਾ ਵੀ ਇਹ ਜਰਸੀ ਨਸਲ ਜਿਹੜੀ ਬਾਈ ਕੋਲ ਹੈ ਉਹ ਇਸ ਤਰ੍ਹਾਂ ਦੀ ਇਹਨਾਂ ਤੋਂ ਹੀ ਜਿਹੜੀ ਉਹ ਤਿਆਰ ਹੋ ਰਹੀ ਹੈ ਅੱਗੇ ਆਉਣ ਵਾਲੇ ਟਾਈਮ ਦੇ ਵਿੱਚ, ਫਿਊਚਰ ਦੇ ਵਿੱਚ। ਸੋ ਇਹਨਾਂ ਦੀ ਬਿਊਟੀ ਦੱਸਦੀ ਹੋਣੀ। ਹਾਲਾਂਕਿ ਗੱਭਣ ਪਸ਼ੂ ਦਾ ਰੁੱਖ ਹੋਰ ਹੁੰਦਾ, ਜਦੋਂ ਪਸ਼ੂ ਦੁੱਧ ਤੇ ਚੱਲਦਾ ਉਦੋਂ ਥੋੜਾ ਲਿੱਸਾ ਦਿਸਦਾ, ਉਦੋਂ ਰੁੱਖ ਉਹਦਾ ਕੁਝ ਹੋਰ ਹੁੰਦਾ, ਪਰ ਬਰੀਡ ਦੀ ਜੱਜਮੈਂਟ ਤੁਹਾਨੂੰ ਇਹਨਾਂ ਵੈੜਾਂ ਨੂੰ ਦੇਖ ਕੇ ਵੀ ਹੋਊਗੀ। ਆਓ ਬਹੁਤੀਆਂ ਗੱਲਾਂ ਇਸੇ ਵੈੜ ਬਾਰੇ ਕਰਦੇ ਹਾਂ ਦੋਸਤੋ ਜਿਹੜੀ ਅੱਜ ਬਾਈ ਨੇ ਵਿਕਾਊ ਕੀਤੀ ਹੈ। ਪਸੰਦ ਜਿਹਨੂੰ ਆ ਜੇ ਖਰੀਦ ਵੀ ਸਕਦਾ, ਤੇ ਜਿਹੜੇ ਨੇ ਕਈ ਵਾਰ ਪੇਮੈਂਟ ਬਹੁਤੀ ਨਹੀਂ ਇਨਵੈਸਟ ਕਰ ਸਕਦੇ ਹੁੰਦੇ, ਆਪਾਂ ਪਹੁੰਚ ਨਹੀਂ ਹੁੰਦੀ, ਤਾਂ ਵੀਡੀਓ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਪੰਜਾਬ ਵਾਲੀ ਜਰਸੀ ਤੁਹਾਨੂੰ ਨਜ਼ਰ ਆਵੇ ਵੀ ਐਕਚੁਅਲ ਦੇ ਵਿੱਚ ਹੁੰਦੀ ਕਿੱਦਾਂ ਦੀ ਹੈ। ਮਿਲਦੇ ਹਾਂ ਬਾਈ ਨੂੰ, ਕਰਦੇ ਹਾਂ ਗੱਲਾਂ ਬਾਤਾਂ। ਅਵਤਾਰ ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਅਵਤਾਰ ਬਾਈ, ਅੱਜ ਆਪਾਂ ਇੱਕ ਜਰਸੀ ਦਿਖਾ ਰਹੇ ਹਾਂ।
ਹਾਂਜੀ ਬਾਈ ਜੀ।
ਮੈਂ ਕਿਹਾ ਸੀ ਵੀ ਸਾਡੇ ਏਰੀਏ 'ਚ ਨੀਲੀ ਰਾਵੀ ਬਾਈ ਨੇ ਬਹੁਤ ਸੋਹਣੀ ਸੰਭਾਲੀ, ਆਪਾਂ ਥੋੜਾ ਜ਼ਿਕਰ ਜ਼ਰੂਰ ਕਰਾਂਗੇ।
ਹਾਂਜੀ
ਨੀਲੀ ਰਾਵੀ ਦੇ ਵਿੱਚ ਇੱਕ ਬੁੱਲ ਆਪਣਾ ਚੈਂਪੀਅਨ ਬਣਿਆ ਸੀ ਹਨਾ
ਹਾਂਜੀ, ਨੀਲੀ ਰਾਵੀ ਬੋਲਟ ਬੁੱਲ ਆਪਣੇ ਕੋਲ ਸੀ, ਦੋ ਹਜ਼ਾਰ ਪੰਦਰਾਂ ਚ ਚੈਂਪੀਅਨ ਬਣਿਆ ਸੀਗਾ ਹਾਂਜੀ।
ਦੋ ਹਜ਼ਾਰ ਪੰਦਰਾਂ ਦੇ ਵਿੱਚ। ਅੱਜ ਵੀ ਹੈ ਘਰ 'ਚ ਨੀਲੀ ਰਾਵੀ?
ਘਰ ਚ ਹੈ, ਆਪਣੇ ਅੰਦਰ ਖੜੇ। ਅੱਜ ਮੌਸਮ ਨਹੀਂ ਚੰਗਾ ਹੈਗਾ ਤੇ ਦੋ ਵਧੀਆ ਮੱਝਾਂ, ਇੱਕ ਝੋਟੀ ਤਿਆਰ ਹੈ ਤੇ ਦੋ ਗਾਂ ਬੱਚੇ ਹੈਗੇ ਮਗਰ ਬਹੁਤ।
ਹੂੰ ਠੀਕ ਹੈ, ਅੱਛਾ ਬਾਈ, ਨੀਲੀ ਰਾਵੀ ਦੇ ਨਾਲ ਨਾਲ ਫਿਰ ਜਰਸੀ ਦਾ ਵੀ ਸ਼ੌਂਕ ਰਿਹਾ?
ਜਰਸੀ ਘਰ ਦੀ ਹੈ ਜੀ, ਇਹ ਨੀਲੀ ਰਾਵੀ ਦੇ ਨਾਲ ਹੀ ਆਪਣੇ ਕੋਲੋਂ ਚੱਲਦੀ ਹੈ।
ਅੱਛਾ।
ਸ਼ੁਰੂ ਤੋਂ ਮਤਲਬ ਕਿ ਕਿਸੇ ਟਾਵੇਂ ਟਾਵੇਂ ਫਾਰਮ 'ਚ ਦੇਖਣ ਨੂੰ ਮਿਲਦੀ ਸੀ ਜਰਸੀ।
ਅੱਛਾ। ਹੂੰ
ਉਦੋਂ ਪੀਡੀਐਫ ਦਾ ਦੂਜੇ ਮੇਲੇ ਤੋਂ ਮੈਂ ਸਟਾਰਟ ਕਰ ਲਈ ਸੀ ਰੱਖਣੀ ਘਰ 'ਚ।
ਠੀਕ ਹੈ।
ਹਾਂਜੀ, ਹੁਣ ਦੇਖ ਲਓ ਉਦੋਂ ਦੀ ਫਿਰ ਤੁਰੀ ਆਉਂਦੀ ਹੈ।
ਉਦੋਂ ਦੀ ਫਿਰ ਤੁਰੀ ਆਉਂਦੀ ਹੈ ਜਰਸੀ? ਠੀਕ ਹੈ। ਅੱਛਾ, ਅੱਜ ਇੱਕ ਇਹ ਵੈੜ ਤੁਸੀਂ ਵਿਕਾਊ ਕੀਤੀ ਹੈ ਕਿੰਨਵਾਂ ਸੂਆ ਸੂੰਦੀ ਹੈ?
ਜੀ। ਇਹਨੇ ਪਹਿਲਾ ਸੂਆ ਸੂਣਾ ਜੀ।
ਦੰਦੋਂ ਕਿਵੇਂ ਬਾਈ?
ਦੰਦੋਂ ਖੀਰੀ ਹੈ ਮੇਰੇ ਖਿਆਲ 'ਚ, ਜੇ ਦੋ ਦੰਦ ਹੋ ਜੇ ਤਾਂ ਮੈਂ ਦੇਖੀ ਨਹੀਂ ਹੁਣ ਦੋ ਤਿੰਨ ਦਿਨ ਦੀ।
ਠੀਕ ਹੈ।
ਤੇ
ਲਓ ਆਪਾਂ ਦੇਖ ਲਾਂਗੇ, ਵੈਸੇ ਹਜੇ ਤੱਕ ਖੀਰੀ ਸੀ, ਠੀਕ ਹੈ।
ਦੇਖ ਲਾਂਗੇ, ਹਾਂ ਵੀਡੀਓ 'ਚ ਦੇਖ ਲਾਂਗੇ, ਖੀਰੀ ਹੋਈ ਸੀ।
ਅੱਛਾ ਬਾਈ, ਕੀ ਰਿਕਾਰਡ ਹੈ ਵੈੜ ਦਾ, ਇਹ ਕਿਹੜੇ ਸੀਮਨ ਦੀ ਹੈ?
ਇਹ ਖੁਦ ਹੈਗੀ ਆ ਜੀ ਲੈਮਨ ਹੈਡ ਵਰਲਡ ਵਾਈਡ ਦਾ, ਪ੍ਰੈਗਨੈਂਟ ਹੈਗੀ ਆ ਵੀਜੇ ਹੈਮਲੇਟ।
ਹੂੰ ਹੂੰ ਇਹ ਠੀਕ ਹੈ, ਉਹ ਵਿਜੇ ਹੈਮਲਟ ਤੋਂ ਪ੍ਰੈਗਨੈਂਟ ਹੈ।
ਬੈਂਕਿੰਗ ਜੈਨਟਿਕਸ ਦਾ ਜਿਹੜਾ ਪ੍ਰੈਗਨੈਂਟ। ਹਾਂਜੀ,
ਠੀਕ ਹੈ, ਇਹਦੀ ਮਾਂ ਦਾ ਕੀ ਰਿਕਾਰਡ ਸੀ?
ਮਾਂ ਇਹਦੀ ਆਪਣੇ ਕੋਲੇ ਤੀਹ ਕਿਲੋ ਦੁੱਧ ਦਿੰਦੀ ਸੀਗੀ, ਉਹ ਪੀਡੀਐਫ ਦੇ ਜੈਡ ਬੁੱਲ ਦੀ ਸੀ।
ਉਹਦੀ ਮਾਂ ਅੱਗੇ
ਉਹਦੀ ਮਾਂ ਐਮੈਟੀ ਏਬੀਐਸ ਦੀ ਸੀ, ਉਹ ਵੀ ਪੀਡੀਐਫ ਦੇ ਥਰੂ ਆਇਆ ਸੀ ਆਪਣੇ ਕੋਲ।
ਮਤਲਬ ਨਾਨੀ ਤੱਕ ਦਾ ਰਿਕਾਰਡ ਹੈ।
ਨਾਨੀ ਤੱਕ ਦਾ ਰਿਕਾਰਡ ਆਪਣੇ ਕੋਲ ਹੈਗਾ ਜੀ ਪੂਰਾ।
ਠੀਕ ਹੈ। ਅੱਛਾ ਬਾਈ, ਇਹ ਕਿੰਨੇ ਕੁ ਦਿਨ ਲੈ ਸਕਦੀ ਹੈ ਅੰਦਾਜ਼ਾ ਸੂਣ ਦੇ ਵਿੱਚ?
ਦੇਖੋ ਜੀ, ਇਹਦੇ ਅੱਜ ਦੋ ਤਰੀਕ ਹੈ, ਦੋ ਫਰਵਰੀ ਹੋ ਗਈ, ਪੰਜ ਫਰਵਰੀ ਨੂੰ ਇਹਦੇ ਨੌ ਨੌ ਮਹੀਨੇ ਪੂਰੇ ਹੋ ਜਾਣੇ ਆ।
ਹੂੰ ਹੂੰ ਪੰਜ ਫਰਵਰੀ ਨੂੰ ਨੌ ਮਹੀਨੇ ਪੂਰੇ ਹੋਣੇ।
ਨੌ ਮਹੀਨੇ ਪੂਰੇ ਹੋ ਜਾਣੇ, ਹੋ ਸਕਦਾ ਵੀ ਪੰਜ ਫਰਵਰੀ ਨੂੰ ਸੂਪੇ, ਇੱਕ ਦੋ ਦਿਨ ਇੱਧਰ ਉੱਧਰ ਕਰਦੀ ਹੈ, ਚਲੋ ਕੋਈ ਪੰਜ ਫਰਵਰੀ ਨੌ ਮਹੀਨੇ ਪੂਰੇ ਆ ਜੀ
ਹੂੰ ਠੀਕ ਹੈ, ਯਾਨੀ ਉਹ ਪੰਜ ਫਰਵਰੀ ਨੂੰ ਨੌ ਮਹੀਨੇ ਦੇ ਕੰਪਲੀਟ ਹੋ ਜਾਣਗੇ। ਠੀਕ ਹੈ। ਅੱਛਾ ਬਾਈ, ਨਾਲ ਜਿਹੜੀਆਂ ਵੈੜਾਂ ਬੱਧੀਆਂ ਹੋਈਆਂ ਉਹ ਇਹਦੀ ਇਹਦੀ ਬਲੱਡ ਲਾਈਨ ਚੋਂ?
ਇਹਦੇ। ਇਹਦਾ ਖਾਨਦਾਨ ਹੀ ਹੈ ਜੀ ਉਹ ਸਾਰਾ ਆਪਣੇ ਕੋਲੇ।
ਅੱਛਾ, ਇਹ
ਹੁਣ ਉਹ ਬੈੜ ਦੀ ਮਾਂ ਬਾਰਾਂ ਸਾਲ ਰਹੀ ਆਪਣੇ ਘਰੇ।
ਅੱਛਾ ਠੀਕ ਹੈ, ਉਹ
ਹਾਂਜੀ, ਉਹ ਆਈ ਸੀਗੀ ਰੋਡਿਆਂ ਵਾਲੇ ਆਪਣਾ ਰਣਧੀਰ ਸਿੰਘ ਗੁਰਮੀਤ ਰੋਡੇ ਦੇ ਘਰੋਂ ਵੱਛੀ ਆਈ ਸੀ, ਉਹ ਪਰਲੀ ਵੱਛੀ ਤੋਂ ਥੋੜੀ ਛੋਟੀ ਸੀ, ਉਹਨਾਂ ਤੋਂ ਆਈ ਸੀ।
ਠੀਕ ਹੈ। ਅੱਛਾ ਠੀਕ ਹੈ,
ਉਹਦੇ ਤੋਂ ਫਿਰ ਇਹ ਸਾਰੀ ਜਨਰੇਸ਼ਨ ਉਹਦੇ ਤੋਂ ਤਿਆਰ ਹੋਈ ਅੱਗੇ ਦੀ ਅੱਗੇ, ਉਹਨਾਂ ਤੋਂ ਗਾਂਹ ਦੀ ਗਾਂਹ ਬਲੱਡ ਲਾਈਨ ਹੈ।
ਇਹ ਸਾਰੀ ਯਾਨੀ ਉਹਨਾਂ ਦੀ ਬਲੱਡ ਲਾਈਨ ਹੀ ਹੈ। ਰੇਟ ਅਵਤਾਰ ਬਾਈ ਕੀ ਰੱਖਦੇ ਹੋ ਇਸ ਵੈੜ ਦਾ?
ਰੇਟ ਇਹਦਾ ਆਪਾਂ ਫੋਨ ਤੇ ਕਰ ਲਾਂਗੇ ਜੀ।
ਠੀਕ ਹੈ, ਤੋਰ ਨੂੰ ਆਪਾਂ ਦਿਖਾਈਏ।
ਹਾਂਜੀ
ਦੋਸਤੋ ਵੈੜ ਦੇਖੋ, ਭੁੱਖਾਂ ਲੈਣਗੀਆਂ ਦੇਖ ਕੇ ਜਿਹੜਾ ਜਰਸੀ ਨਸਲ ਦਾ ਸ਼ੌਂਕ ਰੱਖਦੇ ਆ। ਲੈਮਨ ਹੈਡ ਦੀ ਆਪ ਹੈ, ਵਿਜੇ ਹੈਮਲਟ ਬੁੱਲ ਦਾ ਇਹਦੇ ਸੀਮਨ ਲੱਗਾ, ਕਨਵੈਨਸ਼ਨਲ ਸੀਮਨ ਹੈ। ਦੇਖੋ ਇਹਦਾ ਸਟਰਕਚਰ, ਹਵਾਨਾ ਇਹਦਾ ਬਿਊਟੀਫੁੱਲ ਦੋਸਤੋ, ਫੁੱਲ ਦਿਸੂਗਾ ਤੁਹਾਨੂੰ, ਫਿਕਸ ਆਰਡਰ ਦੀ ਹੈ, ਖੁੱਚਾਂ ਤੋਂ ਉੱਤੇ ਹੈ। ਬਾਡੀ weight ਦੇਖੋਗੇ ਤੁਸੀਂ ਉਹ ਵੀ ਤੁਹਾਨੂੰ ਪ੍ਰੋਪਰ ਪੂਰਾ ਨਜ਼ਰ ਆਊਗਾ। ਇਹ ਹਜੇ ਖੀਰੀ ਸੀ, ਹੋ ਸਕਦਾ ਵੀ ਇਹ ਦੋ ਦੰਦ ਹੋ ਗਈ ਹੋਵੇ ਜਾਂ ਹਜੇ ਖੀਰੀ ਖੜੀ ਹੋਵੇ, ਦੰਦ ਜ਼ਰੂਰ ਆਪਾਂ ਟਰਾਈ ਕਰ ਲਾਂਗੇ ਇੱਕ ਵਾਰ ਦੇਖਣ ਦੀ। ਪਰ ਤੁਸੀਂ ਇਹਦੀ ਬਣਾਵਟ ਦੇਖੋ ਵੈੜ ਦੀ। ਸੰਭਾਲ ਪਹਿਲਾਂ ਤੋਂ ਹੀ ਸ਼ੌਂਕ ਹੈ ਇਸ ਭਰਾ ਨੂੰ ਜਰਸੀ ਤੇ ਨੀਲੀ ਰਾਵੀ ਨਸਲ ਦਾ, ਜਿਹਦੇ ਕਰਕੇ ਕੇਅਰ ਵੀ ਨਾਲ ਬਾਈ ਬਹੁਤ ਚੰਗੀ ਕਰਦਾ। ਘਰ 'ਚ ਬਰੀਡ ਐਵੇਂ ਨਹੀਂ ਬਣਦੀ ਦੋਸਤੋ ਵੀ ਇਹ ਬਾਈ ਵੈਟਨਰੀ ਆਪਦੀ ਪ੍ਰੈਕਟਿਸ ਜਿਹੜੇ ਘਰੇ ਪਸ਼ੂ ਆ ਉਹਨਾਂ ਨੂੰ ਏ ਆਈ ਉਹਨਾਂ ਦੀ ਖੁਦ ਕਰਦਾ। ਇਸੇ ਕਰਕੇ ਸੀਮਨ ਦਾ ਰਿਕਾਰਡ ਸਾਂਭਿਆ ਜਾਂਦਾ, ਚੰਗਾ ਸੀਮਨ ਭਰਿਆ ਜਾਂਦਾ ਤੇ ਇਸੇ ਤਰ੍ਹਾਂ ਨਸਲ ਜਿਹੜੀ ਅੱਗੇ ਫਿਰ ਵੱਧਦੀ ਫੁੱਲਦੀ ਹੈ, ਇੰਪਰੂਵ ਹੁੰਦੀ ਹੈ। ਬਾਈ ਰੋਕਿਓ ਮਾੜਾ, ਇਹਦੇ ਲੱਤਾਂ ਦੀ ਬਣਾਵਟ ਦੇਖੋ ਦੋਸਤੋ, ਇਹ ਨਰੋਈ ਵੈੜ ਹੈ, ਪੂਰੀਆਂ ਸੋਹਣੀਆਂ ਲੱਤਾਂ ਇਹਦੀਆਂ। ਬਾਕੀ ਕੰਪੀਟੀਸ਼ਨ 'ਚ ਜੇ ਕੋਈ ਵੀਰ ਪਾਉਣੀ ਚਾਹੁੰਦਾ ਤਾਂ ਉਹ ਆਪ ਸਮਝ ਵਰਤੂਗਾ ਵੀ ਉਹਨੂੰ ਕਿੱਦਾਂ ਲੱਗਦੀ ਹੈ। ਅਗਾੜੀ ਨੋਟ ਕਰਿਓ, ਕਾਫੀ ਚੰਗੀ ਹੈ, ਪਿਛਾਂਹ ਹਵਾਨਾ ਚੰਗਾ। ਇਹ ਜਿਹੜਾ ਥਣ ਦੋਸਤੋ ਮੋਟਾ ਥਣ ਹੈ ਤੇ ਹੱਥੀਂ ਚੁਆਈ ਵਾਲਾ ਨਿਕਲੂਗਾ, ਹਜੇ ਭਲੂਣ 'ਚ ਹੈ, ਪਰ ਪੂਰਾ ਵਧੀਆ ਸਾਈਜ਼ ਜਦੋਂ ਇਹ ਥਣਾਂ ਦੇ ਵਿੱਚ ਜੋਸ਼ ਪਾਊਗੀ ਉਦੋਂ ਤੁਹਾਨੂੰ ਨਜ਼ਰ ਆਊਗਾ। ਅਵਤਾਰ ਬਾਈ, ਆਪਾਂ ਮੁਕਾਬਲੇ ਦੀ ਜੇ ਗੱਲ ਕਰੀਏ, ਹਰੇਕ ਬੰਦੇ ਨੂੰ ਵੈਸੇ ਆਪਦਾ ਪਸ਼ੂ ਚੰਗਾ ਲੱਗਦਾ ਹੁੰਦਾ, ਤੁਹਾਡੀ ਸਮਝ ਮੁਤਾਬਕ ਕਿੱਦਾਂ ਲੱਗਦਾ ਜੇ ਕੋਈ ਭਰਾ ਲੈ ਕੇ ਕੰਪੀਟੀਸ਼ਨ 'ਚ ਵੜਦਾ ਤੈਨੂੰ?
ਜੀ ਜੀ, ਇਹ ਜੱਜਮੈਂਟ ਚ ਆਊਗੀ ਜੀ ਉਹਨਾਂ ਦੀ।
ਠੀਕ ਹੈ,
ਹਾਂਜੀ, ਕਿਉਂਕਿ ਇੱਕ ਤਾਂ ਇਹਦਾ ਇੰਪੋਰਟਡ ਬਲੱਡ ਆ ਸਾਰਾ ਹੀ, ਫਿਰ ਇਹਦੀ ਆਰਡਰ ਕੁਆਲਿਟੀ ਬਹੁਤ ਵਧੀਆ ਹੈ, ਲੱਤ ਦੀ ਜਿਹੜੀ ਹੈਗੀ ਆ ਇਹਦਾ ਸਟਰਕਚਰ ਬਹੁਤ ਵਧੀਆ ਹੈ।
ਹੂੰ ਹੂੰ ਸਹੀ ਹੈ ਬਿਲਕੁਲ।
ਹਾਂਜੀ, ਫੇਸ ਕੁਆਲਿਟੀ ਬੜੀ ਅੱਛੀ ਹੈ।
ਦੋਸਤੋ ਛੋਟਾ ਕੰਨ ਦੇਖੋ, ਫੇਸ ਦੇਖੋ ਇਹਦਾ ਕਰਮਾਂ ਵਾਲੀ ਦਾ। ਇਹ ਲੈਮਨ ਹੈਡ ਬੁੱਲ ਦੀ ਵੈੜ ਆ ਦੋਸਤੋ, ਬਹੁਤ ਸੋਹਣੀ ਵੱਛੀ ਬਾਈ ਕੋਲ ਵਿਕਰੀ ਵਾਸਤੇ। ਅਵਤਾਰ ਬਾਈ ਤੋਰ ਹੋਰ ਇਹਨੂੰ ਆਪਾਂ ਦਿਖਾਈਏ।
ਸੋ ਇੱਕ ਵਾਰ ਹੋਰ ਇਹਦਾ ਗੇੜਾ ਕਢਾਉਣੇ ਦੋਸਤੋ, ਪਿਛਲੇ ਪਾਸਿਓਂ ਹਵਾਨਾ ਦੇਖੋ। ਪੰਜ ਫਰਵਰੀ ਨੂੰ ਨੌਂ ਮਹੀਨੇ ਪੂਰੇ ਹੁੰਦੇ ਆ, ਤੇ ਜੇ ਨੌਂ ਮਹੀਨੇ ਤੇ ਨੌਂ ਦਿਨ ਲਵੇ ਤਾਂ ਜੇ ਮੰਨ ਲਓ ਵੀ ਹੋ ਸਕਦਾ ਇਹ ਵੈੜ ਦਸ ਗਿਆਰਾਂ ਦਿਨ ਬਾਰਾਂ ਦਿਨ ਵੀ ਲੈ ਜੇ, ਪਰ ਤੁਸੀਂ ਨੌਂ ਮਹੀਨਿਆਂ ਦੇ ਹਿਸਾਬ ਤੇ ਹੀ ਸੌਦਾ ਕਰਿਓ, ਕਿਉਂਕਿ ਕਈ ਵਾਰ ਪਸ਼ੂ ਟ੍ਰੈਫਿਕ 'ਚ ਜਾਂਦਾ, ਵਹੀਕਲ ਤੇ ਚੜ੍ਹ ਕੇ ਜਾਣਾ ਤਾਂ ਉਹ ਅੱਗਾ ਪਿੱਛਾ ਕਰ ਜਾਂਦਾ ਸੂਣ ਦੇ ਵਿੱਚ।
ਪਸ਼ੂ ਸੂ ਪੈਂਦਾ ਜੀ ਮੁੜ ਕੇ।
ਅੱਜ ਦੀ ਤਿਆਰੀ ਫੁੱਲ ਹੈ, ਰੇਟ ਫੋਨ ਤੇ ਹੈ, ਚੰਗੀ ਵੈੜ ਆ ਤਾਂ ਬਿਨਾਂ ਸ਼ੱਕ ਚੰਗੀ ਕੀਮਤ ਤੇ ਮਿਲੂਗੀ। ਤੁਸੀਂ ਖਰੀਦਣਾ ਚਾਹੁੰਦੇ ਹੋ ਤਾਂ ਕੰਟੈਕਟ ਕਰੋ, ਨੰਬਰ ਬਾਈ ਦਾ ਟਾਈਟਲ ਸਕਰੀਨ ਉੱਤੇ ਹੀ ਚੱਲ ਰਿਹਾ, ਇਸੇ ਤੇ ਤੁਸੀਂ ਕਾਲ ਕਰਨੀ ਹੈ।
ਆਪਾਂ ਦੰਦ ਵਿਖਾ ਦਈਏ ਜੀ ਵੀਡੀਓ 'ਚ।
ਹਾਂ, ਦੰਦ ਜਿਹੜੇ ਦੋਸਤੋ ਇਹਦੇ ਆਪਾਂ ਵੀਡੀਓ ਦੇ ਵਿੱਚ ਹੀ ਦੇਖਣੇ ਤੇ ਉਹ ਤੁਹਾਨੂੰ ਦਿਖਾ ਵੀ ਦਿੰਨੇ ਇੱਕ ਵਾਰ, ਕਿਉਂਕਿ
ਖੀਰੀ ਹੋਈ, ਖੀਰੀ ਹੋਈ ਆ ਜੀ
ਹਜੇ ਖੀਰੀ ਹੈ, ਦੰਦ ਤੋੜ ਜੇ ਤਾਂ ਬਹੁਤ ਚੰਗੀ ਗੱਲ ਹੋਊਗੀ ਮੇਰੇ ਖਿਆਲ 'ਚ ਨਾ। ਫਿਰ ਦੋਂਦੀਆਂ ਦੇ ਵਿੱਚ ਬਈ ਇਹ, ਹਾਂ, ਫਿਰ ਦੋਂਦੀਆਂ ਵਾਲੇ ਮਿਲਕ ਬਿਊਟੀ ਕੰਪੀਟੀਸ਼ਨ ਜਾਂ ਜਿਹੜੀਆਂ ਡਰਾਈ ਗਾਵਾਂ ਦਾ ਕੋਈ ਕੰਪੀਟੀਸ਼ਨ ਹੁੰਦਾ, ਉਹਨਾਂ ਦੇ ਵਿੱਚ ਖੜਦੀ ਹੋ ਜਾਊਗੀ।
ਦੋਨੇ ਦੇ ਮੁਕਾਬਲੇ 'ਚ। ਹਾਂਜੀ, ਚਲੇ ਜੀ,
ਹਜੇ ਖੀਰੀ ਖੜੀ ਹੈ, ਪਰ ਦੰਦ ਹੋ ਸਕਦਾ ਵੀ ਇੱਕ ਦੋ ਦਿਨਾਂ ਵਿੱਚ ਦੀ ਇਹ ਸਿੱਟ ਜੇ, ਕਿਉਂਕਿ ਵਿਰਲ ਪਾ ਗਈ ਹੈ ਦੰਦਾਂ ਦੇ ਵਿੱਚ ਤੇ ਤੋਂ ਬਾਅਦ ਚ ਦੰਦ ਪਸ਼ੂ ਨੇ ਤੋੜਨੇ ਹੁੰਦੇ ਆ।
ਦੋ ਕੁ ਦਿਨਾਂ 'ਚ ਤੋੜ ਜੂਗੀ ਇਹ।
ਸੋ ਇਹ ਵੈੜ ਫੋਰ ਸੇਲ ਹੈ, ਜਿਹਨੂੰ ਪਸੰਦ ਆਵੇ। ਦੂਜੀਆਂ ਵੈੜਾਂ ਜਿਹੜੀਆਂ ਸ਼ੌਂਕੀਆ ਬਾਹਰ ਕੱਢ ਲਈਆਂ ਦੋਸਤੋ, ਇਹਨਾਂ ਚੋਂ ਕੋਈ ਵੀ ਵਿਕਰੀ ਵਾਸਤੇ ਨਹੀਂ, ਕਿਉਂਕਿ ਇਹ ਵੈੜ ਦੁੱਧ ਤੇ ਚੱਲਦੀ ਹੈ।
ਇਹਨਾਂ ਬਾਰੇ ਵੀ ਆਪਾਂ ਦੱਸ ਦਿੰਨੇ ਆ ਜੀ।
ਹੂੰ
ਇਹਨੂੰ ਦਸ ਮਹੀਨੇ ਹੋ ਗਏ ਸੂਈ ਨੂੰ।
ਠੀਕ ਹੈ, ਠੀਕ ਹੈ, ਹੂੰ ਹੂੰ
ਆ ਇਹਦੀ ਧੀ ਹੈ, ਖੀਰੀ ਹੋਈ ਇਹ ਸੂਈ ਸੀਗੀ। ਠੀਕ ਹੈ ਜੀ। ਇਹ ਹੈਗੀ ਆ ਉਹ ਜਿਹੜੀ ਰੋਡਿਆਂ ਵਾਲਿਆਂ ਦੇ ਘਰੋਂ ਵੱਛੀ ਆਈ ਸੀ, ਉਹਦੀ ਡਾਇਰੈਕਟ ਧੀ ਹੈ ਇਹ, ਤੇ ਖੁਦ ਏ ਬੀ ਐਸ ਦੇ ਚਾਰਟ ਬੁੱਲ ਦੀ ਆ ਇਹ, ਚਾਰਟ ਦੀ।
ਹਾਂ, ਠੀਕ ਹੈ, ਇਹ ਚਾਰਟ ਦੀ ਹੈ, ਠੀਕ ਹੈ।
ਹਾਂਜੀ, ਬਹੁਤ ਅੱਛਾ ਪ੍ਰਦਰਸ਼ਨ ਕੀਤਾ ਇਹਨੇ। ਹੁਣ ਤਾਂ ਚਲੋ ਦਸ ਮਹੀਨੇ ਸੂਈ ਨੂੰ ਹੋ ਗਏ, ਤੀਹ ਕਿਲੋ ਤੋਂ ਬਾਹਰ ਗਈ ਹੈ ਵੈੜੀ ਪਹਿਲੇ ਸੂਏ 'ਚ, ਤੇ ਹੁਣ ਵੀ ਇਹਦਾ ਅਠਾਰਾਂ ਉੱਨੀ ਕਿਲੋ ਦੁੱਧ ਹੁਣ ਵੀ ਹੈਗਾ।
ਹੂੰ ਪਹਿਲੇ ਸੂਏ 'ਚ, ਠੀਕ ਹੈ। ਸੁਬਾਹ ਹੀ ਵੀਡੀਓ ਬਣਾ ਰਹੇ ਹਾਂ ਦੋਸਤੋ, ਹੁਣ ਇਹਦੀ ਮਿਲਕਿੰਗ ਹੋਈ ਵੀ ਹੈ।
ਹਾਂਜੀ, ਉਹ ਚੋਈ ਹੋਈ ਆ ਹੁਣ ਤਾਂ ਸਵੇਰ ਦੇ ਟਾਈਮ।
ਸਹੀ। ਹੂੰ ਮੈਂ ਟਾਈਮ ਤੁਹਾਨੂੰ ਇੱਕ ਵਾਰ ਦਿਖਾ ਦਿਆਂ, ਦਸ ਵਜੇ ਵੀਡੀਓ ਬਣ ਰਹੀ ਹੈ ਤੇ ਚੁਆਈ ਇਸ ਵੈੜ ਦੀ ਹੋਈ ਵੀ ਹੈ। ਜਿਹੜੀ ਇਹ ਵੱਛੀ ਬਈ, ਇਹ ਕਿਹੜੇ ਸੀਮਨ ਦੀ ਹੈ?
ਇਹ ਇਸੇ ਦੀ ਧੀ ਹੈ ਜੀ, ਇਹ ਪੀਡੀਐਫ ਦੇ ਸਕਾਈ ਕਲਾਸ ਦੀ ਹੈ।
ਹੂੰ ਠੀਕ ਹੈ।
ਹਾਂਜੀ, ਨਹੀਂ ਇਹਨਾਂ ਚੋਂ ਕੋਈ ਨਹੀਂ ਹੈ, ਦੋਨੋਂ ਘਰੇ ਰੱਖਾਂਗੇ।
ਸੋ ਇਹਨਾਂ ਚੋਂ ਤਾਂ ਕੋਈ ਵੀ ਨਗ ਫੋਰ ਸੇਲ। ਜਿਹੜੀ ਆ ਵੱਛੀ ਹੈ ਛੋਟੀ ਬਈ, ਦੀ ਝੋਲੀ ਦਿਖਾਈ ਮਾੜੀ ਦੋਸਤੋ, ਦੇਖਿਓ ਤੁਸੀਂ ਖੀਰੀਆਂ 'ਚ ਕੰਪੀਟੀਸ਼ਨ 'ਚ ਜਾਣਾ ਹੋਵੇ ਵੱਛੀ ਨੇ ਤੇ ਦੇਖੋ ਇਹ ਅਸਰ ਵੱਛੀ ਹੈ, ਦਸ ਮਹੀਨੇ ਉਮਰ ਹੈ, ਹਜੇ ਏ ਆਈ ਨਹੀਂ ਇਹਦੀ ਹੋਈ।
ਝੋਲੀ।
ਦੇਖੋ ਹੁਣੇ ਦੱਸਦੀ ਹੈ ਜਿਵੇਂ ਗੱਭਣ ਹੁੰਦੀ ਹੈ। ਸੋ ਇਹ ਚੰਗੀ ਪਿਓਰ ਬਲੱਡ ਲਾਈਨ ਦੀ ਨਿਸ਼ਾਨੀ ਹੈ ਤੇ ਇਸੇ ਰਵੇ ਦੇ ਵਿੱਚੋਂ ਤੁਹਾਨੂੰ ਅੱਜ ਵੈੜ ਮਿਲੂਗੀ। ਜੇ ਕੋਈ ਵੀਰ ਚੰਗੀ ਪੇਮੈਂਟ ਇਨਵੈਸਟ ਕਰ ਸਕਦਾ ਤਾਂ ਜਰੂਰ ਕਾਲ ਕਰਿਓ। ਧੰਨਵਾਦ ਅੱਜ ਦੀ ਇਸ ਵੀਡੀਓ ਨੂੰ ਦੇਖਣ ਲਈ।